ਜਿਹੜੇ ਮੈਂ ਲੱਡੂ ਬਣਾਏ ਹਨ, ਉਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੋਏ ਸਨ। ਇਹ ਮੈਂ ਸਪੈਸ਼ਲ ਆਪਣੇ ਬ੍ਰਦਰ ਦੀ ਡਿਮਾਂਡ ਤੇ ਤਿਆਰ ਕੀਤੇ ਹਨ। ਉਸ ਨੂੰ ਥੋੜ੍ਹੀ ਜਿਹੀ ਬੈਕ ਪੇਨ ਦੀ ਪ੍ਰੋਬਲਮ ਚੱਲ ਰਹੀ ਸੀ ਤੇ ਇਸ ਲਈ ਉਹ ਕਹਿੰਦਾ ਸੀ ਕਿ ਕੋਈ ਹੈਲਦੀ ਲੱਡੂ ਬਣਾ ਕੇ ਤਿਆਰ ਕਰ। ਇਹ ਜੋ ਮੈਂ ਲੱਡੂ ਬਣਾਏ ਹਨ, ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ। ਰੋਜ਼ ਦਾ ਇੱਕ ਲੱਡੂ ਖਾਓਗੇ ਤੇ ਤੁਹਾਡੀਆਂ ਸਾਰੀਆਂ ਪ੍ਰੋਬਲਮ ਕਿਉਰ ਹੋ ਜਾਣਗੀਆਂ। ਇੱਥੇ ਮੈਂ 1 ਕਿਲੋ ਚਣੇ ਲਏ ਹਨ ਤੇ ਇਹਨਾਂ ਨੂੰ ਮਸਲ ਕੇ ਇਹਨਾਂ ਦਾ ਛਿਲਕਾ ਉਤਾਰ ਲਿਆ ਹੈ। ਤੁਸੀਂ ਬਾਜ਼ਾਰ ਤੋਂ ਛਿਲਕੇ ਤੋਂ ਬਿਨਾਂ ਵਾਲੇ ਵੀ ਚਣੇ ਲੈ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਚਣਿਆਂ ਨੂੰ ਗ੍ਰਾਈਂਡ ਕਰ ਲਵਾਂਗੇ ਤੇ ਇਹਨਾਂ ਦਾ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ। ਇਹ ਦੇਖੋ, ਇੱਥੇ ਆਪਾਂ ਥੋੜ੍ਹੇ ਥੋੜ੍ਹੇ ਚਣੇ ਪਾ ਕੇ ਇਹਨਾਂ ਦਾ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ। ਮੇਰੀ ਇੱਥੇ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਇੱਥੇ ਆਪਾਂ ਸਾਰੇ ਚਣਿਆਂ ਦਾ ਪਾਊਡਰ ਬਣਾ ਕੇ ਤਿਆਰ ਕਰ ਲਿਆ ਹੈ। ਇਹ ਲੱਡੂ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਹਨ, ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਬਣਦੇ ਹਨ। ਹੁਣ ਗੈਸ ਤੇ ਆਪਾਂ ਕੜਾਹੀ ਰੱਖਾਂਗੇ ਤੇ ਗੈਸ ਨੂੰ ਆਪਾਂ ਔਨ ਕਰ ਲਵਾਂਗੇ। ਇੱਥੇ ਮੈਂ 1 ਤੋਂ 2 ਚਮਚ ਦੇਸੀ ਘਿਓ ਦੇ ਪਾ ਲਏ ਹਨ। ਹੁਣ ਇਸ ਦੇ ਵਿੱਚ ਆਪਾਂ ਕੁਝ ਡਰਾਈ ਫਰੂਟ ਐਡ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇੱਥੇ 200 ਗ੍ਰਾਮ ਬਦਾਮ ਲਏ ਹਨ ਤੇ ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਰੋਸਟ ਕਰ ਲਵਾਂਗੀ। ਰੋਸਟ ਕਰਨ ਤੇ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਜੇ ਡਰਾਈ ਫਰੂਟ ਘਟਾਉਣਾ ਚਾਹੋ ਤਾਂ ਘਟਾ ਵੀ ਸਕਦੇ ਹੋ, ਪਰ 1 ਕਿਲੋ ਚਣੇ ਦੇ ਵਿੱਚ 200 ਗ੍ਰਾਮ ਬਦਾਮ ਬਿਲਕੁਲ ਪਰਫੈਕਟ ਹਨ। ਜੇਕਰ ਤੁਸੀਂ ਚਾਹੋ ਤਾਂ ਇਹ ਘਟਾ ਵੀ ਸਕਦੇ ਹੋ, ਇਹ ਤੁਹਾਡੇ ਆਪਣੀ ਮਰਜ਼ੀ ਹੈ। ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਇੱਕ ਦਵਾਈ ਦੀ ਤੌਰ ਤੇ ਬਣਾ ਰਹੀ ਹਾਂ, ਇਸ ਲਈ ਮੈਂ ਇੰਨੇ ਕੁ ਬਦਾਮ ਐਡ ਕਰ ਲਏ ਹਨ। ਹੁਣ ਇਹ ਬਦਾਮ ਆਪਣੇ ਭੁੱਜ ਚੁੱਕੇ ਹਨ ਤੇ ਇਹਨਾਂ ਨੂੰ ਆਪਾਂ ਹੁਣ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਹੁਣ ਇਸੇ ਘਿਓ ਦੇ ਵਿੱਚ ਆਪਾਂ ਐਡ ਕਰਾਂਗੇ ਮੇਵੇ, ਜਿਸ ਨੂੰ ਆਪਾਂ ਸੌਗੀ ਵੀ ਕਹਿੰਦੇ ਹਾਂ। ਇਹ ਵੀ ਮੈਂ 200 ਗ੍ਰਾਮ ਲਈ ਹੈ। ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲਵਾਂਗੇ। ਜੇਕਰ ਤੁਸੀਂ ਬੱਚਿਆਂ ਨੂੰ ਦੇਣਾ ਹੋਵੇ ਤਾਂ ਤੁਸੀਂ ਡਰਾਈ ਫਰੂਟ ਥੋੜ੍ਹਾ ਜਿਹਾ ਘੱਟ ਵੀ ਕਰ ਸਕਦੇ ਹੋ, ਕਿਉਂਕਿ ਅਜੇ ਥੋੜ੍ਹਾ ਜਿਹਾ ਗਰਮੀ ਹੈ। ਇੱਥੇ ਆਪਣੇ ਜਿਹੜੇ ਮੇਵੇ ਹਨ, ਉਹ ਵੀ ਰੋਸਟ ਹੋ ਚੁੱਕੇ ਹਨ। ਹੁਣ ਇਹਨਾਂ ਨੂੰ ਵੀ ਆਪਾਂ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਤੁਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਡਰਾਈ ਫਰੂਟ ਐਡ ਕਰ ਸਕਦੇ ਹੋ ਤੇ ਕੋਈ ਵੀ ਇਹਨਾਂ ਦੇ ਵਿੱਚੋਂ ਸਕਿਪ ਕਰ ਸਕਦੇ ਹੋ। ਹੁਣ ਇੱਥੇ ਮੈਂ ਮਗਜ਼ ਲਏ ਹਨ, ਉਹ ਮੈਂ ਲਏ ਹਨ 150 ਗ੍ਰਾਮ ਤੇ ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲਵਾਂਗੇ। ਜਦੋਂ ਇਹ ਥੋੜ੍ਹਾ ਜਿਹਾ ਤਿੜਕਣ ਲੱਗ ਪਏ ਤਾਂ ਉਦੋਂ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਜਦੋਂ ਆਪਾਂ ਡਰਾਈ ਫਰੂਟਾਂ ਨੂੰ ਰੋਸਟ ਕਰਕੇ ਪਾਉਂਦੇ ਹਾਂ, ਇੱਕ ਤੇ ਇਹਨਾਂ ਦਾ ਟੇਸਟ ਜ਼ਿਆਦਾ ਵਧੀਆ ਆਉਂਦਾ ਹੈ ਤੇ ਇਹ ਥੋੜ੍ਹਾ ਜਿਹਾ ਕਰੰਚੀ ਲੱਗਦੇ ਹਨ।
ਇੱਥੇ ਦੇਖੋ, ਇਹ ਆਪਾਂ ਜਿਹੜੇ ਮਗਜ਼ ਹਨ ਉਹ ਵੀ ਰੋਸਟ ਕਰਕੇ ਕੱਢ ਲਏ ਹਨ। ਹੁਣ ਆਪਾਂ ਕੜਾਈ ਦੇ ਵਿੱਚ ਥੋੜਾ ਜਿਹਾ ਘਿਓ ਹੋਰ ਪਾ ਲਵਾਂਗੇ, 1 ਤੋਂ 2 ਚਮਚ, ਤੇ ਇਸ ਦੇ ਵਿੱਚ ਆਪਾਂ ਮਖਾਣੇ ਐਡ ਕਰਾਂਗੇ ਤੇ ਇਹਨਾਂ ਨੂੰ ਵੀ ਆਪਾਂ ਰੋਸਟ ਕਰ ਲਵਾਂਗੇ। ਮਖਾਣੇ ਆਪਣੇ ਹਿਸਾਬ ਦੇ ਨਾਲ ਤੁਸੀਂ ਜਿੰਨੇ ਮਰਜ਼ੀ ਇਸ ਦੇ ਵਿੱਚ ਐਡ ਕਰ ਸਕਦੇ ਹੋ, ਕਿਉਂਕਿ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੇ ਹਨ। ਇਹ ਬਿਲਕੁਲ ਵੀ ਗਰਮ ਨਹੀਂ ਹੁੰਦੇ, ਕੈਲਸ਼ੀਅਮ ਨਾਲ ਭਰਪੂਰ ਹੁੰਦੇ ਹਨ। ਇਹਨਾਂ ਨੂੰ ਕਰੰਚੀ ਹੋਣ ਤੱਕ ਆਪਾਂ ਭੁੰਨ ਲਵਾਂਗੇ। ਜਦੋਂ ਆਪਣੇ ਮਖਾਣੇ ਕਰੰਚੀ ਹੋ ਗਏ ਤੇ ਇਹਨਾਂ ਨੂੰ ਵੀ ਆਪਾਂ ਕੱਢ ਲਵਾਂਗੇ। ਸਾਰੇ ਆਪਣੇ ਡਰਾਈ ਫਰੂਟ ਭੁੱਜ ਚੁੱਕੇ ਹਨ। ਹੁਣ ਆਪਾਂ ਇੱਕ ਕੜਾਈ ਗੈਸ ਤੇ ਰੱਖਾਂਗੇ, ਥੋੜੀ ਜਿਹੀ ਵੱਡੇ ਸਾਈਜ਼ ਦੀ ਕੜਾਈ ਰੱਖਾਂਗੇ ਤੇ ਮੋਟੇ ਤਲੇ ਦੀ ਰੱਖਾਂਗੇ ਤੇ ਇਸ ਦੇ ਵਿੱਚ ਆਪਾਂ ਘਿਓ ਐਡ ਕਰ ਲਵਾਂਗੇ। ਇਹ ਤਕਰੀਬਨ ਮੈਂ ਪਹਿਲਾਂ 200 ਗ੍ਰਾਮ ਘਿਓ ਇਸ ਦੇ ਵਿੱਚ ਐਡ ਕੀਤਾ ਹੈ। ਪਹਿਲਾਂ ਆਪਾਂ ਇੰਨਾ ਹੀ ਘਿਓ ਐਡ ਕਰਾਂਗੇ, ਲੋੜ ਅਨੁਸਾਰ ਆਪਾਂ ਹੋਰ ਇਸ ਦੇ ਵਿੱਚ ਘਿਓ ਪਾ ਲਵਾਂਗੇ। ਜਦੋਂ ਆਪਣਾ ਘਿਓ ਥੋੜਾ ਜਿਹਾ ਮੈਲਟ ਹੋ ਗਿਆ ਤਾਂ ਫਿਰ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਜਿਹੜੇ ਆਪਾਂ ਪਾਊਡਰ ਬਣਾਇਆ ਸੀ ਚਣਿਆਂ ਦਾ। ਇਹ ਦੇਖੋ, ਹੁਣ ਇਸ ਦੇ ਵਿੱਚ ਆਪਾਂ ਚਣਿਆਂ ਦਾ ਪਾਊਡਰ ਐਡ ਕਰ ਲਵਾਂਗੇ। ਤੇ ਹੁਣ ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਹਿਲਾਉਂਦੇ ਹੋਏ ਭੁੰਨਾਂਗੇ। ਚਣੇ ਪਹਿਲਾਂ ਭੁੱਜੇ ਹੋਏ ਹਨ, ਪਰ ਫਿਰ ਵੀ ਇਸ ਨੂੰ ਆਪਾਂ ਥੋੜੇ ਟਾਈਮ ਦੇ ਲਈ ਭੁੰਨਾਂਗੇ ਤਾਂ ਕਿ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਵੇ। ਪਹਿਲਾਂ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਫਿਰ ਲੋੜ ਅਨੁਸਾਰ ਇਸ ਦੇ ਵਿੱਚ ਆਪਾਂ ਹੋਰ ਘਿਓ ਐਡ ਕਰ ਲਵਾਂਗੇ। ਇਹ ਦੇਖੋ, ਇੱਥੇ ਆਪਣਾ ਜਿਹੜਾ ਚਣਿਆਂ ਦਾ ਪਾਊਡਰ ਹੈ ਉਹ ਅਜੇ ਖੁਸ਼ਕ ਜਿਹਾ ਹੈ। ਇਸ ਦੇ ਵਿੱਚ ਹੁਣ ਆਪਾਂ ਥੋੜਾ ਘਿਓ ਹੋਰ ਐਡ ਕਰਾਂਗੇ। ਇੱਥੇ ਮੈਂ 200 ਗ੍ਰਾਮ ਤਕਰੀਬਨ ਹੋਰ ਘਿਓ ਐਡ ਕਰ ਲਵਾਂਗੀ ਤੇ ਫਿਰ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਹਿਲਾਂ ਇਹ ਸਾਰਾ ਘਿਓ ਚੰਗੀ ਤਰ੍ਹਾਂ ਸੋਖ ਲੈਂਦੇ ਹਨ, ਪਰ ਜਿਸ ਤਰ੍ਹਾਂ ਥੋੜ੍ਹਾ ਥੋੜ੍ਹਾ ਇਸ ਨੂੰ ਆਪਾਂ ਭੁੰਨ ਲਵਾਂਗੇ ਤੇ ਥੋੜਾ ਜਿਹਾ ਘਿਓ ਰਿਲੀਜ਼ ਕਰ ਦੇਣਗੇ। ਇਹ ਦੇਖੋ, ਤੁਸੀਂ ਹੁਣ ਇੱਥੇ ਦੇਖ ਸਕਦੇ ਹੋ ਕਿ ਕਾਫੀ ਘਿਓ ਰਿਲੀਜ਼ ਹੋ ਚੁੱਕਾ ਹੈ ਤੇ ਆਪਣੇ ਪਰਫੈਕਟ ਜਿਹੜਾ ਚਨਿਆਂ ਦਾ ਪਾਊਡਰ ਹੈ ਉਹ ਘਿਓ ਇਸ ਦੇ ਵਿੱਚ ਪਰਫੈਕਟ ਆਇਆ ਹੈ। ਹੁਣ ਇਹ ਪਰਫੈਕਟ ਭੁੱਜ ਵੀ ਚੁੱਕੇ ਹਨ। ਹੁਣ ਇੱਥੇ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ ਤੇ ਇਸ ਨੂੰ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ।
ਹੁਣ ਇੱਕ ਹੋਰ ਕੜਾਈ ਲਵਾਂਗੇ ਤੇ ਉਸ ਨੂੰ ਆਪਾਂ ਗੈਸ ਤੇ ਰੱਖਾਂਗੇ ਤੇ ਇਸ ਦੇ ਲਈ ਆਪਾਂ ਚਾਸ਼ਨੀ ਤਿਆਰ ਕਰਾਂਗੇ। ਇੱਥੇ ਮੈਂ ਗੁੜ ਐਡ ਕਰਨ ਲੱਗੀ ਹਾਂ, ਤੁਸੀਂ ਚਾਹੋ ਤਾਂ ਚੀਨੀ ਵੀ ਐਡ ਕਰ ਸਕਦੇ ਹੋ, ਪਰ ਆਪਾਂ ਇਸ ਨੂੰ ਹੈਲਦੀ ਬਣਾਉਣਾ ਹੈ, ਇਸ ਲਈ ਇੱਥੇ ਮੈਂ ਤਕਰੀਬਨ 400 ਗ੍ਰਾਮ ਹੀ ਗੁੜ ਐਡ ਕੀਤਾ ਹੈ ਤੇ ਇੱਕ ਕੌਲੀ ਇਸ ਦੇ ਵਿੱਚ ਆਪਾਂ ਪਾਣੀ ਦੀ ਐਡ ਕਰ ਲਵਾਂਗੇ ਤੇ ਹੁਣ ਇਸ ਦੀ ਆਪਾਂ ਚਾਸ਼ਨੀ ਬਣਾਵਾਂਗੇ। ਚਾਸ਼ਨੀ ਆਪਾਂ ਕੋਈ ਇੱਕ ਤਾਰ ਦੀ ਜਾਂ ਦੋ ਤਾਰ ਦੀ ਨਹੀਂ ਬਣਾਉਣੀ, ਜਸਟ ਇਸ ਨੂੰ ਆਪਾਂ ਥੋੜ੍ਹਾ ਜਿਹਾ ਚਿਪਚਿਪਾ ਹੀ ਕਰਨਾ ਹੈ। ਤੁਹਾਨੂੰ ਮੈਂ ਅੱਗੇ ਦਿਖਾਉਂਦੀ ਹਾਂ ਕਿ ਚਾਸ਼ਨੀ ਆਪਣੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਪਰਫੈਕਟ ਆਪਣੇ ਲੱਡੂ ਬਣ ਕੇ ਤਿਆਰ ਹੋਣਗੇ, ਬਿਲਕੁਲ ਵੀ ਤੁਸੀਂ ਫੇਲ ਨਹੀਂ ਹੋਵੋਗੇ। ਪਹਿਲੀ ਵਾਰੀ ਦੇ ਵਿੱਚ ਹੀ ਇਹ ਲੱਡੂ ਬਣ ਕੇ ਤਿਆਰ ਹੋ ਜਾਣਗੇ, ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੋਣਗੇ। ਇਹ ਦੇਖੋ, ਹੁਣ ਆਪਣੀ ਚਾਸ਼ਨੀ ਦੇ ਵਿੱਚ ਬੋਇਲ ਆ ਰਿਹਾ ਹੈ। ਇਸ ਨੂੰ ਆਪਾਂ ਇੱਕ ਹੀ ਬੋਇਲ ਦੇਣਾ ਹੈ ਤੇ ਆਪਾਂ ਚੈੱਕ ਕਰਦੇ ਹਾਂ, ਆਪਣੀ ਚਾਸ਼ਨੀ ਪਰਫੈਕਟ ਚਿਪਚਿਪੀ ਹੋ ਚੁੱਕੀ ਹੈ ਤੇ ਗੈਸ ਦਾ ਫਲੇਮ ਹੁਣ ਆਪਾਂ ਬੰਦ ਕਰ ਦੇਵਾਂਗੇ ਤੇ ਇਸ ਨੂੰ ਆਪਾਂ ਹੁਣ ਚਣਿਆਂ ਦੇ ਮਿਕਸਰ ਦੇ ਵਿੱਚ ਪਾ ਦੇਵਾਂਗੇ। ਇਹ ਦੇਖੋ, ਇਹ ਸਾਰਾ ਆਪਾਂ ਮਿਕਸਰ ਚਣਿਆਂ ਦੇ ਮਿਕਸਰ ਦੇ ਵਿੱਚ ਪਾ ਦਿੱਤਾ ਹੈ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਇੱਥੇ ਦੇਖ ਸਕਦੇ ਹੋ, ਪਹਿਲਾਂ ਤੁਹਾਨੂੰ ਲੱਗੇਗਾ ਕਿ ਇਹ ਥੋੜ੍ਹਾ ਜਿਹਾ ਪਤਲਾ ਹੋ ਗਿਆ ਹੈ ਮਿਕਸਰ, ਪਰ ਜਿਸ ਤਰ੍ਹਾਂ ਇਹਨੂੰ ਆਪਾਂ ਮਿਕਸ ਕਰਾਂਗੇ ਇਹ ਪਰਫੈਕਟ ਬਣ ਕੇ ਤਿਆਰ ਹੋ ਜਾਵੇਗਾ। ਇਹ ਦੇਖੋ ਕਿਸ ਤਰ੍ਹਾਂ ਹੌਲੀ ਹੌਲੀ ਇਹ ਡਰਾਈ ਹੋ ਰਿਹਾ ਹੈ। ਤੁਸੀਂ ਜ਼ਰੂਰ ਇਸ ਨੂੰ ਇੱਕ ਵਾਰੀ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਬਣਦੇ ਹਨ। ਹੁਣ ਆਪਾਂ ਜਿਹੜੇ ਬਦਾਮ ਲਏ ਸੀ ਉਹਨਾਂ ਨੂੰ ਆਪਾਂ ਦਰਦਰਾ ਜਿਹਾ ਮਿਕਸ ਕਰ ਲਿਆ ਹੈ ਤੇ ਹੁਣ ਇਹ ਵੀ ਆਪਾਂ ਇਸ ਦੇ ਵਿੱਚ ਐਡ ਕਰ ਲਏ ਹਨ ਤੇ ਹੁਣ ਬਾਕੀ ਰਹਿੰਦੇ ਹੋਏ ਡਰਾਈ ਫਰੂਟ ਵੀ ਆਪਾਂ ਇਸੇ ਤਰ੍ਹਾਂ ਹੀ ਐਡ ਕਰ ਲਵਾਂਗੇ। ਮਖਾਣੇ ਵੀ ਇਸ ਦੇ ਵਿੱਚ ਮੈਂ ਥੋੜ੍ਹੇ ਜਿਹੇ ਦਰਦਰੇ ਜਿਹੇ ਪੀਸ ਲਏ ਸਨ ਤੇ ਉਹ ਐਡ ਕਰ ਲਏ ਸਨ। ਥੋੜ੍ਹੀ ਜਿਹੀ ਵੀਡੀਓ ਸਕਿਪ ਹੋ ਗਈ ਸੀ ਤੇ ਇਸ ਦੇ ਵਿੱਚ ਆਪਾਂ ਮੇਵੇ ਤੇ ਮਗਜ਼ ਵੀ ਨਾਲ ਹੀ ਐਡ ਕਰ ਲਏ ਹਨ। ਹੁਣ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰਕੇ ਫਿਰ ਆਪਾਂ ਇਹਨਾਂ ਦੇ ਲੱਡੂ ਬਣਾਉਣੇ ਤਿਆਰ ਕਰਾਂਗੇ। ਇੱਥੇ ਆਪਣੇ ਸਾਰੇ ਡਰਾਈ ਫਰੂਟ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਹਨ। ਹੁਣ ਇਹ ਆਪਣਾ ਮਿਕਸਚਰ ਕੁਝ ਠੰਡਾ ਹੋ ਚੁੱਕਾ ਹੈ ਤੇ ਹੁਣ ਇਸ ਦੇ ਆਪਾਂ ਲੱਡੂ ਬਣਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਲੱਡੂ ਆਪਣੇ ਹਿਸਾਬ ਦੇ ਨਾਲ ਛੋਟੇ ਵੱਡੇ ਬਣਾ ਸਕਦੇ ਹੋ। ਇੱਥੇ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਵਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਡੂ ਬਣ ਕੇ ਤਿਆਰ ਹੋਏ ਸਨ, ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਸਨ। ਤੁਸੀਂ ਜ਼ਰੂਰ ਇੱਕ ਵਾਰੀ ਇਸ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰ ਲਿਓ।
ਤੇ ਇਹ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ, ਇਹ ਵੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ, ਕਿਉਂਕਿ ਤੁਹਾਡਾ ਲਾਈਕ ਤੇ ਤੁਹਾਡਾ ਕਮੈਂਟ ਬਹੁਤ ਹੀ ਜ਼ਿਆਦਾ ਮੇਰੇ ਲਈ ਮਾਇਨੇ ਰੱਖਦਾ ਹੈ। ਇਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਇਹ ਦੇਖੋ ਜੀ, ਕਿੰਨੇ ਵਧੀਆ ਆਪਣੇ ਲੱਡੂ ਬਣ ਕੇ ਤਿਆਰ ਹੋ ਚੁੱਕੇ ਹਨ। ਤੁਸੀਂ ਵੀ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਆਪਣੇ 1 ਕਿਲੋ ਚਣਿਆਂ ਦੇ ਨਾਲ ਦੇਖੋ ਕਿੰਨੇ ਜ਼ਿਆਦਾ ਲੱਡੂ ਬਣ ਚੁੱਕੇ ਹਨ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।